ਕੁਝ ਕੁ ਮੈਂਬਰਾਂ ਦਾ ਐਲਾਨ ਕਰਾਂਗੇ ਜੋ ਇੱਕ ਜਥੇਬੰਦੀ ਦਾ ਹਲੇ ਨਾਂ ਨਹੀਂ ਹੈ ਸੀ ਡਿਸਕਲੋਜ਼ ਕਰਨਾ ਮਤਲਬ ਇੱਕ ਪਹਿਲਾਂ ਜਥੇਬੰਦੀ ਬਣਾਵਾਂਗੇ ਫਿਰ ਉਹ ਜਥੇਬੰਦੀ ਭਲਾ 11 ਮੈਂਬਰੀ ਕਮੇਟੀ 5 ਮੈਂਬਰੀ ਬਣਾਵਾਂਗੇ ਫਿਰ 21 ਬਣਾਏਗੀ ਫਿਰ ਉਹ ਅੱਗੇ ਜ਼ਿਲ੍ਹਿਆਂ ਦੇ ਬਣਾਏਗੀ ਹਨਾ ਭਈ 11 ਮੈਂਬਰੀ ਕਮੇਟੀ ਫਿਰ ਪ੍ਰਧਾਨ ਚੁਣੇਗੀ ਉਹ ਸਾਰਾ ਅਸੀਂ ਰੈਡੀ ਕਰਕੇ ਫਿਰ ਪਾਰਟੀ ਦਾ ਐਲਾਨ ਕਰਾਂਗੇ ਹਲੇ ਅਸੀਂ ਇੱਕ ਜਥੇਬੰਦੀ ਦਾ ਐਲਾਨ ਨਹੀਂ ਕਰਨਾ ਮੈਂਬਰਾਂ ਦੀ ਕਮੇਟੀ ਦਾ ਐਲਾਨ ਨਹੀਂ ਕਰਨਾ ਐਸਜੀਬੀਸੀ ਦੀ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਜਿਹੜਾ ਤੁਸੀਂ ਆਪਣਾ ਕੋਈ ਉਹਦੇ ਵਿੱਚ ਬਿਲਕੁਲ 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 ਰੱਖਾਂਗੇ ਜੀ ਬਿਲਕੁਲ ਰੱਖਾਂਗੇ ਪਾਰਟੀ ਜਿਹੜੀ ਕਿਹੜੇ ਮੁੱਦਿਆਂ ਤੇ ਜਿਹੜੀ ਕੰਮ ਕਰ ਰਹੀ ਹੈ ਜਿੱਤੇ ਕਿਹੜੇ ਤੇ ਕਰੂਗੀ ਸਭ ਤੋਂ ਪਹਿਲੀ ਗੱਲ ਤਾਂ ਜੀ ਨਸ਼ਿਆਂ ਦੇ ਜਿਹੜੇ ਕੀ ਅੱਜ ਤੱਕ ਸਾਰੀਆਂ ਪਾਰਟੀਆਂ ਕਹਿ ਕੇ ਮੁੱਕਰ ਗਈਆਂ ਅਸੀਂ ਤੁਹਾਨੂੰ ਪੰਜਾਬ ਚੋਂ ਨਸ਼ਾ ਚੱਕ ਕੇ ਦਿਖਾਵਾਂਗੇ ਤੇ ਦੂਜਾ ਸੂਬੇ ਦੇ ਵਾਧਤਕਾਰਾਂ ਦੀ ਗੱਲ ਕਰਨੀ ਭਈ ਜੋ ਅਧਿਕਾਰ ਹੈ ਸੂਬੇ ਦੇ ਉਹ ਸੂਬੇ ਕੋਲ ਹੀ ਹੋਣੇ ਚਾਹੀਦੇ ਭਾਈ ਅਮਰਤਪਾਲ ਸਿੰਘ ਹੋਣਾਂ ਨਾਲ ਕੋਈ ਗੱਲਬਾਤ ਹੁੰਦੀ ਹੈ ਇਸ ਪਾਰਟੀ ਦੇ ਮੁੱਦੇ ਤੇ ਤੁਹਾਡੀ ਕੋਈ ਨਹੀਂ ਮੇਰੀ ਕੋਈ ਅਮਰਤਪਾਲ ਨਾਲ ਨਹੀਂ ਗੱਲ ਹੋਈ ਬਾਪੂ ਜੀ ਨਾਲ ਅਕਸਰ ਹੀ ਹੁੰਦੀ ਰਹਿੰਦੀ ਹੈ ਕੀ ਕਹਣਾ ਤੁਹਾਡਾ ਕਿ ਇਸ ਪਾਰਟੀ ਨੂੰ ਕਿ ਰਵਾਇਤੀ ਪਾਰਟੀਆਂ ਜਿਹੜੀਆਂ ਹੋਰ ਵੀ ਬੈਠੀਆਂ ਹੋਈਆਂ ਨੇ ਇਸ ਪਾਰਟੀ ਨੂੰ ਗਾਹਾਂ ਲੈਣ ਵਾਸਤੇ ਜਿਹੜਾ ਗਾਹਾਂ ਤੋੜਨ ਵਾਸਤੇ ਕਿੰਨੀ ਕਿ ਜਿਹੜੀ ਹੈ ਜਦੋਜਾਜ ਨੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ ਨਹੀਂ ਜੀ ਮੁਸ਼ਕਲਾਂ ਦਾ ਸਾਹਮਣਾ ਸਾਨੂੰ ਕੀ ਕਰਨਾ ਆਪਣਾ ਕੰਮ ਸਾਡੇ ਨਾਲ ਹੈ ਇਹ ਤਾਂ ਅਸੀਂ ਜਿੱਦਾਂ ਸੰਗਠਨ ਤੇ ਕਹੇ ਤੋਂ ਐਲਾਨ ਕੀਤਾ ਹੈ ਪਾਰਟੀ ਦਾ ਉਹਨਾਂ ਦੇ ਕਹੀ ਤੇ ਹੀ ਬਣਾ ਰਹੇ ਲੱਗਦਾ ਹੈ ਕਿ ਰਵਾਈਡ ਦੀ ਪਾਰਟੀ ਜਿਹੜੀਆਂ ਸਤਾ ਦੇ ਵਿੱਚ ਜਿਹੜੇ ਪਿਛਲੇ ਸਾਲ ਜਿਹੜੇ ਕੱਟ ਕੇ ਗਈਆਂ ਨੇ ਤਾਂ ਉਹਨਾਂ ਦੇ ਨਾਲ ਇੱਕ ਵੱਡੇ ਪੱਧਰ ਤੇ ਜਿਹੜਾ ਮੱਥਾ ਲਗਾਉਣਾ ਜਿਹੜਾ ਬੜਾ ਵੱਡਾ ਇੱਕ ਪਹਾੜੀ ਜਿਹੜੀ ਗੱਲ ਹੁੰਦੀ ਹੈ ਕੀ ਲੱਗਦਾ ਹੈ ਕਿ ਇਸ ਚੀਜ਼ ਦੇ ਨਾਲ ਜਿਹੜਾ ਜੂਜਣਾ ਬੜਾ ਮੁਸ਼ਕਲ ਹੁੰਦਾ ਹੈ ਨਹੀਂ ਜੀ ਨਹੀਂ ਮਹਾਰਾ ਚੜਦੀ ਕਲਾ ਕਰੂਗਾ ਜੀ ਸੰਗਤ ਨਾਲ ਹੈ ਸੰਗਤ ਦਾ ਸਾਥ ਚਾਹੀਦਾ ਹੈ ਤੇ ਕੁਝ ਕੁ ਮੈਂਬਰਾਂ ਦਾ ਐਲਾਨ ਕਰਾਂਗੇ ਜੋ ਇੱਕ ਜਥੇਬੰਦੀ ਦਾ ਹਲੇ ਨਾਂ ਨਹੀਂ ਐਸੀ ਡਿਸਕਲੋਜ਼ ਕਰਦਾ ਮਤਲਬ ਇੱਕ ਪਹਿਲਾਂ ਜਥੇਬੰਦੀ ਬਣਾਵਾਂਗੇ ਫਿਰ ਉਹ ਜਥੇਬੰਦੀ ਭਲਾ 11 ਮੈਂਬਰੀ ਕਮੇਟੀ 5 ਮੈਂਬਰੀ ਬਣਾਵਾਂਗੇ ਫਿਰ ਉਹ 21 ਬਣਾਏਗੀ ਫਿਰ ਉਹ ਅੱਗੇ ਜ਼ਿਲ੍ਹਿਆਂ ਦੇ ਬਣਾਏਗੀ ਹਨਾ ਭਈ 11 ਮੈਂਬਰੀ ਕਮੇਟੀ ਫਿਰ ਉਹ ਪ੍ਰਧਾਨ ਚੁਣੇਗੀ ਉਹ ਸਾਰਾ ਅਸੀਂ ਰੈਡੀ ਕਰਕੇ ਫਿਰ ਪਾਰਟੀ ਦਾ ਲਾਂਅ ਕਰਾਂਗੇ ਹਲੇ ਅਸੀਂ ਇੱਕ ਜਥੇਬੰਦੀ ਦਾ ਲਾਂਅ ਨਹੀਂ ਕਰਨਾ ਮੈਂਬਰਾਂ ਦੀ ਕਮੇਟੀ ਦਾ ਲਾਂਅ ਨਹੀਂ ਕਰਨਾ ਅੱਜ ਜੀ ਬਿਜ਼ੀ ਦੀ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਜਿਹੜਾ ਤੁਸੀਂ ਆਪਣਾ ਕੋਈ ਉਹਦੇ ਵਿੱਚ ਬਿਲਕੁਲ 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 ਰੱਖਾਂਗੇ ਜੀ ਬਿਲਕੁਲ ਰੱਖਾਂਗੇ ਪਾਰਟੀ ਜਿਹੜੀ ਕਿਹੜੇ ਮੁੱਦਿਆਂ ਤੇ ਜਿਹੜੀ ਕੰਮ ਕਰ ਰਹੀ ਹੈ ਜਿੱਦੇ ਕਿਹੜੇ ਤੇ ਕਰੂਗੀ ਸਭ ਤੋਂ ਪਹਿਲੀ ਗੱਲ ਤਾਂ ਜੀ ਨਸ਼ਿਆਂ ਦੇ ਜਿਹੜੇ ਕੀ ਅੱਜ ਤੱਕ ਸਾਰੀਆਂ ਪਾਰਟੀਆਂ ਕਹਿ ਕੇ ਮੁੱਕਰ ਗਈਆਂ ਅਸੀਂ ਤੁਹਾਨੂੰ ਪੰਜਾਬ ਚੋਂ ਨਸ਼ਾ ਚੱਕ ਕੇ ਦਿਖਾਵਾਂਗੇ ਤੇ ਦੂਜਾ ਸੂਬੇ ਦੇ ਵਾਧਤਕਾਰਾਂ ਦੀ ਗੱਲ ਕਰਨੀ ਭਈ ਜੋ ਅਧਿਕਾਰ ਹੈ ਸੂਬੇ ਦੇ ਉਹ ਸੂਬੇ ਕੋਲ ਹੀ ਹੋਣੇ ਚਾਹੀਦੇ ਭਾਈ ਅਮਰਪਾਲ ਸਿੰਘ ਹੋਣਾਂ ਨਾਲ ਕੋਈ ਗੱਲਬਾਤ ਹੁੰਦੀ ਹੈ ਇਸ ਪਾਰਟੀ ਦੇ ਮੁੱਦੇ ਤੇ ਤੁਹਾਡੀ ਕੋਈ ਨਹੀਂ ਮੇਰੀ ਕੋਈ ਅਮਰਪਾਲ ਨਾਲ ਨਹੀਂ ਗੱਲ ਹੋਈ ਬਾਪੂ ਜੀ ਨਾਲ ਅਕਸਰ ਹੀ ਹੁੰਦੀ ਰਹਿੰਦੀ ਹੈ ਕੀ ਕਹਿਣਾ ਤੁਹਾਡਾ ਕਿ ਇਸ ਪਾਰਟੀ ਨੂੰ ਕਿ ਰਵਾਇਤੀ ਪਾਰਟੀਆਂ ਜਿਹੜੀਆਂ ਹੋਰ ਵੀ ਬੈਠੀਆਂ ਹੋਈਆਂ ਨੇ ਇਸ ਪਾਰਟੀ ਨੂੰ ਗਾਹਾਂ ਲੈਣ ਵਾਸਤੇ ਜਿਹੜਾ ਗਾਹਾਂ ਤੋੜਨ ਵਾਸਤੇ ਕਿੰਨੀ ਕੀ ਜਿਹੜੀ ਹੈ ਜਦੋਜਾਜ ਨੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ ਨਹੀਂ ਜੀ ਮੁਸ਼ਕਲਾਂ ਦਾ ਸਾਹਮਣਾ ਸਾਨੂੰ ਕੀ ਕਰਨਾ ਆਪਣਾ ਕੰਮ ਸਾਡੇ ਨਾਲ ਹੈ ਇਹ ਤਾਂ ਅਸੀਂ ਜਿੱਦਾਂ ਸੰਗਤ ਦੇ ਕਹੇ ਤੋਂ ਐਲਾਨ ਕੀਤਾ ਹੈ ਪਾਰਟੀ ਦਾ ਉਹਨਾਂ ਦੇ ਕਹੀ ਤੇ ਹੀ ਬਣਾ ਰਹੇ ਲੱਗਦਾ ਹੈ ਕਿ ਰਵਾਈਦੀ ਪਾਰਟੀ ਇਹਨੀਆਂ ਸਤਾ ਦੇ ਵਿੱਚ ਜਿਹੜੇ ਪਿਛਲੇ ਸਾਲ ਜਿਹੜੇ ਕੱਟ ਕੇ ਗਈਆਂ ਨੇ ਤਾਂ ਉਹਨਾਂ ਦੇ ਨਾਲ ਇੱਕ ਵੱਡੇ ਪੱਧਰ ਤੇ ਜਿਹੜਾ ਮੱਥਾ ਲਗਾਉਣਾ ਜਿਹੜਾ ਬੜਾ ਵੱਡਾ ਇੱਕ ਪਹਾੜੀ ਜਿਹੜੀ ਗੱਲ ਹੁੰਦੀ ਹੈ ਕੀ ਲੱਗਦਾ ਹੈ ਕਿ ਇਸ ਚੀਜ਼ ਦੇ ਨਾਲ ਜਿਹੜਾ ਜੂਝਣਾ ਬੜਾ ਮੁਸ਼ਕਲ ਹੁੰਦਾ ਹੈ ਨਹੀਂ ਜੀ ਨਹੀਂ ਮਹਾਰਾ ਚੜ੍ਹਦੀ ਕਲਾ ਕਰੂਗਾ ਜੀ ਸੰਗਤ ਨਾਲ ਹੈ ਸੰਗਤ ਦਾ ਸਾਥ ਚਾਹੀਦਾ ਹੈ